ਵਿਸ਼ਾਲੀ, ਆ ਲੈ ਚਾਹ ਪੀ ਲਾ, ਬਾਅਦ ਚ ਪੜ੍ਹ ਲਈ ਤੂੰ।
ਨਹੀਂ, ਮੈਂ ਨਹੀਂ ਪੀਣੀ ਹੈਗੀ, ਹਲੇ ਮੇਰਾ ਮੂਡ ਨਹੀਂ ਹੈਗਾ।
ਕਿਉਂ, ਮੂਡ ਕਿਉਂ ਨਹੀਂ? ਮੈਂ ਤਾਂ ਤੇਰੇ ਲਈ ਸਪੈਸ਼ਲ ਚਾਹ ਬਣਾ ਕੇ ਲੈ ਕੇ ਆਈ ਆ ਵੀ ਇੰਨੀ ਤਾਂ ਠੰਡ ਪੈਂਦੀ ਆ, ਜਵਾਕੜੀ ਚਾਹ ਪੀ ਲੂਗੀ।
ਮੇਰਾ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ, ਜਦੋਂ ਮੇਰਾ ਜੀ ਕੀਤਾ ਮੈਂ ਆਪੇ ਬਣਾ ਕੇ ਪੀ ਲੂੰ।
ਵਿਸ਼ਾਲੀ, ਤੂੰ ਆਪੇ ਕਿਉਂ ਬਣਾਏਂਗੀ? ਮੈਂ ਕਾਹਦੇ ਵਾਸਤੇ ਆ? ਤੇਰਾ ਜੋ ਵੀ ਖਾਣ ਪੀਣ ਨੂੰ ਦਿਲ ਕਰਦਾ ਨਾ, ਤੂੰ ਮੈਨੂੰ ਦੱਸ ਦਿਆ ਕਰ, ਮੈਂ ਆਪੇ ਬਣਾ ਦਿਆ ਕਰੂੰਗੀ ਤੇਰੇ ਲਈ।
ਕਰ ਲਿਆ ਪ੍ਰਵੀਨ ਕੰਮ ਧੰਦਾ?
ਹਾਂਜੀ ਹਾਂਜੀ, ਬਸ ਹੋ ਗਏ।
ਤੇ ਨਾਲੇ ਵਿਸ਼ਾਲੀ ਨਹੀਂ ਕਹਿੰਦੀ ਕਿੱਥੇ ਐ?
ਵਿਸ਼ਾਲੀ ਤਾਂ ਕਾਲਜ ਗਈ ਹੈ ਜੀ।
ਚੱਲ ਵਧੀਆ ਗੱਲ ਐ।
ਤੁਸੀਂ ਜਾ ਰਹੇ ਸੀ ਕਿਤੇ?
ਹਾਂ ਹਾਂ, ਮੈਂ ਜਾ ਕੇ ਆਉਣਾ ਸੀ ਕਿਤੇ ਕੰਮ।
ਅੱਛਾ, 2 ਮਿੰਟ ਬੈਠੋਗੇ? ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ।
ਹਾਂ ਦੱਸ ਪ੍ਰਵੀਨ, ਕੀ ਗੱਲ ਕਰਨੀ ਹੈ ਮੇਰੇ ਨਾਲ?
ਦੇਖਿਓ ਜੀ, ਮੈਨੂੰ ਵਿਆਹ ਕੇ ਆਈ ਨੂੰ ਇਸ ਘਰ 'ਚ 2 ਮਹੀਨੇ ਹੋ ਗਏ, ਪਰ ਪਤਾ ਨਹੀਂ ਕਿਉਂ ਵਿਸ਼ਾਲੀ ਮੇਰੇ ਨਾਲ ਚੱਜ ਨਾਲ ਗੱਲਬਾਤ ਹੀ ਨਹੀਂ ਕਰਦੀ ਕੋਈ।
ਉਹਦਾ ਤਾਂ ਸੁਭਾਅ ਹੀ ਇਹੋ ਜਿਹਾ ਹੈ, ਹੋਰ ਤਾਂ ਕੀ ਗੱਲ ਹੈ। ਨਾਲੇ ਤੂੰ ਐਂ ਕਰ, ਉਹਨੂੰ ਆਪ ਬੁਲਾ ਲਿਆ ਕਰ ਜੇ ਤੈਨੂੰ ਨਹੀਂ ਬੁਲਾਉਂਦੀ ਚੱਜ ਨਾਲ।
ਬਣਾਉਣੀ ਤਾਂ ਮੈਂ ਹੀ ਆ ਜੀ, ਪਰ ਉਹੀ ਆ ਜਿਹੜੀ ਸਿੱਧੇ ਮੂੰਹ ਮੇਰੇ ਨਾਲ ਗੱਲ ਨਹੀਂ ਕਰਦੀ।
ਹਜੇ ਉਹਦੀ ਨਿਆਣੀ ਮੱਤ ਹੈ, ਹੌਲੀ ਹੌਲੀ ਸਮਝ ਜੂਗੀ। ਤੈਨੂੰ ਵੀ ਪਤਾ ਹੈ ਹਜੇ ਉਹਦੇ ਸਿਰ ਤੇ ਨਾ ਪੜ੍ਹਾਈ ਦਾ ਬੋਝ ਹੈ।
ਮੰਨਦੀ ਹੈ ਜੀ ਨਿਆਣੀ ਆ ਉਹ, ਪਰ ਮੈਂ ਤਾਂ ਉਹਨੂੰ ਕੁਛ ਕਿਹਾ ਵੀ ਨਹੀਂਗਾ। ਨਾਲੇ ਜੇ ਤਾਂ 2-4 ਦਿਨਾਂ ਦੀ ਗੱਲ ਹੋਵੇ, ਉਹ ਤਾਂ ਗੱਲ ਵੱਖਰੀ ਆ। ਮੈਂ ਤਾਂ ਸਾਰੀ ਜ਼ਿੰਦਗੀ ਇਸ ਘਰ 'ਚ ਕੱਟਣੀ ਆਂਗੀ।
ਤੈਨੂੰ ਵੀ ਪਤਾ ਹੈ ਵੀ ਜਦੋਂ ਮੇਰੇ ਮਾਪਿਓ ਮੁੱਕ ਗਏ ਸੀ ਨਾ, ਇਹ ਤੋਂ ਬਾਅਦ ਉਹ ਟੈਨਸ਼ਨ ਜੀ ਲੈ ਗਈ, ਬਸ ਉਹੀ ਸੋਚ 'ਚ ਤਾਂ ਹੀ ਉਦਾਸ ਉਦਾਸ ਜੇ ਰਹਿੰਦੀ ਆ ਉਹ।
ਤਾਂ ਹੀ ਤਾਂ ਮੈਂ ਕਹਿੰਦੀ ਆ ਜੀ, ਜੇ ਮੇਰੇ ਨਾਲ ਉਹ ਹੱਸ ਖੇਡ ਲਵੇ, ਨਾਲੇ ਉਹਦਾ ਮਨ ਕੁਛ ਹੋਰ ਹੋ ਜਾਵੇ, ਪਰ ਉਹ ਬੁਲਾਉਂਦੀ ਵੀ ਨਹੀਂ ਹੈਗੀ ਮੈਨੂੰ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਉਹਨੂੰ ਸਮਝਾਉਂਗਾ, ਨਾਲੇ ਉਹ ਆਪੇ ਉਹਦੀ ਹੌਲੀ ਹੌਲੀ ਮਨ ਬਦਲ ਜੂ ਉਹਦਾ।
ਚਲੋ ਜਿਵੇਂ ਤੁਹਾਨੂੰ ਸਹੀ ਲੱਗੇ। ਬਾਕੀ ਤਾਂ ਮੈਂ ਤਾਂ ਇਹੀ ਚਾਹੁੰਦੀ ਸੀਗੀ ਕਿ ਮੈਂ ਵੀ ਘਰ 'ਚ ਇਕੱਲੀ ਹੁੰਦੀ ਹਾਂ, ਤੁਸੀਂ ਚੱਲ ਜਾਂਦੇ ਹੋਗੇ, ਮੇਰਾ ਕਿਹੜਾ ਜੀਅ ਲੱਗਦਾ। ਚਲ ਦੋਵੇਂ ਜਣੇ ਦੇ ਹੱਸ ਖੇਡ ਕੇ ਟਾਈਮ ਪਾਸ ਹੋ ਜਾਂਦਾ, ਪਰ ਉਹ ਜਦੋਂ ਬੁਲਾਉਂਦੀ ਵੀ ਨਹੀਂ, ਬਾਕੀ ਉਹਦੀ ਮਰਜ਼ੀ ਹੈ, ਧੱਕਾ ਤਾਂ ਨਹੀਂ ਮੈਂ ਕਰ ਸਕਦੀ ਉਹਨਾਂ ਨਾਲ।
ਚੱਲ ਕੋਈ ਨਾ, ਤੂੰ ਤਾਂ ਸਿਆਣੀ ਐ, ਉਹ ਹਜੇ ਨਿਆਣੀ ਐ, ਹੌਲੀ ਹੌਲੀ ਸਮਝ ਜੂਗੀ।
ਚਲੋ ਦੇਖ ਲੈਂਦੇ ਹਾਂ ਜੀ।
ਚੱਲ ਠੀਕ ਆ, ਹੁਣ ਤੂੰ ਆਪਦਾ ਕੰਮ ਧੰਦਾ ਕਰ ਲੈ ਤੇ ਮੈਂ ਵੀ ਜਾਣਾ।
ਠੀਕ ਹੈ ਜੀ।
ਐਵੇਂ ਬੋਝ ਨਾ ਪਾਇਆ ਕਰ ਇਹੋ ਜਿਹੀਆਂ ਛੋਟੀਆਂ ਛੋਟੀਆਂ ਗੱਲਾਂ ਦੀ, ਤੇ ਨਾਲੇ ਕੁਝ ਖਾ ਪੀ ਲਈ, ਸਾਰਾ ਦਿਨ ਕੰਮ ਤੇ ਲੱਗੀ ਰਹਿੰਦੀ ਐ।
ਹਾਂਜੀ, ਖਾ ਲੂੰਗੀ।
ਚੱਲ ਠੀਕ ਐ।
ਟਾਈਮ ਨਾਲ ਆ ਜਿਓ ਤੁਸੀਂ। ਮੈਂ ਵੀ ਭਾਂਡੇ ਮਾਂਜ ਹੀ ਦਿੰਦੀ ਹਾਂ।
ਵਿਸ਼ਾਲੀ, ਆ ਲੈ ਚਾਹ ਪੀ ਲਾ, ਬਾਅਦ ਚ ਪੜ ਲਈ ਤੂੰ।
ਨਹੀਂ, ਮੈਂ ਨਹੀਂ ਪੀਣੀ ਹੈਗੀ, ਹਾਲੇ ਮੇਰਾ ਮੂਡ ਨਹੀਂ ਹੈਗਾ।
ਕਿਉਂ, ਮੂਡ ਕਿਉਂ ਨਹੀਂ? ਮੈਂ ਤਾਂ ਤੇਰੇ ਲਈ ਸਪੈਸ਼ਲ ਚਾਹ ਬਣਾ ਕੇ ਲੈ ਕੇ ਆਈ ਆ ਵੀ ਇੰਨੀ ਤਾਂ ਠੰਡ ਪੈਂਦੀ ਆ, ਜਵਾਕੜੀ ਚਾਹ ਪੀ ਲੂਗੀ।
ਮੇਰਾ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ, ਜਦੋਂ ਮੇਰਾ ਜੀ ਕੀਤਾ ਮੈਂ ਆਪੇ ਬਣਾ ਕੇ ਪੀ ਲੂੰ।
ਵਿਸ਼ਾਲੀ, ਤੂੰ ਆਪੇ ਕਿਉਂ ਬਣਾਏਂਗੀ? ਮੈਂ ਕਾਹਦੇ ਵਾਸਤੇ ਆ? ਤੇਰਾ ਜੋ ਵੀ ਖਾਣ ਪੀਣ ਨੂੰ ਦਿਲ ਕਰਦਾ ਨਾ, ਤੂੰ ਮੈਨੂੰ ਦੱਸ ਦਿਆ ਕਰ, ਮੈਂ ਆਪੇ ਬਣਾ ਦਿਆ ਕਰੂੰਗੀ ਤੇਰੇ ਲਈ।
ਮੈਨੂੰ ਕਿਸ ਦਾ ਅਹਿਸਾਨ ਨਹੀਂ ਚਾਹੀਦਾ, ਤੂੰ ਆਪਦੇ ਕੰਮ ਕਰ ਲਿਆ ਕਰ ਤੇ ਵੀਰੇ ਦੇ ਕਰ ਦਿਆ ਕਰ, ਉਹੀ ਬਹੁਤ ਆ, ਤੇ ਮੈਂ ਆਪਦੇ ਕੰਮ ਆਪੇ ਕਰ ਲਿਆ ਕਰੂੰ।
ਵਿਸ਼ਾਲੀ, ਤੂੰ ਐ ਰੁੱਖਾ ਰੁੱਖਾ ਜਿਹਾ ਕਿਉਂ ਰਹਿੰਦੀ ਆ ਮੇਰੇ ਨਾਲ? ਮੈਂ ਤਾਂ ਤੇਰਾ ਇੰਨਾ ਤੇ ਉਹ ਕਰਦੀ ਆ ਕਮਲੀਏ।
ਤੇ ਉਹ ਕਿਹੜੀ ਗੱਲ ਤੋਂ? ਤੇ ਨਾਲੇ ਜੇ ਮੈਂ ਇੰਨੀ ਰੁੱਖੀ ਲੱਗਦੀ ਆ, ਫਿਰ ਤੇ ਉਹ ਕਾਹਤੋਂ ਕਰਦੇ ਹੋ?
ਤੂੰ ਚਾਹੇ ਮੈਨੂੰ ਨਾ ਬੁਲਾ, ਪਰ ਮੈਂ ਤਾਂ ਤੇਰਾ ਤੇ ਉਹ ਇਦਾਂ ਹੀ ਕਰਦੀ ਰਹੂੰਗੀ ਹਮੇਸ਼ਾ, ਕਿਉਂਕਿ ਇਹ ਰਿਸ਼ਤਾ ਆਨੰਦਪੁਰ 'ਚ ਇਦਾਂ ਹੁੰਦਾ ਹੀ ਇਦਾਂ ਦਾ।
ਨਣਦ ਭਰਜਾਈ, ਮੈਂ ਤਾਂ ਨਾ ਹੀ ਰਿਸ਼ਤਾ ਕਦੇ ਰੱਖਿਆ ਸੀ ਤੇ ਨਾ ਹੀ ਕਦੇ ਰੱਖਣਾ। ਆ ਵੀਰੇ ਨੇ ਵੀ ਨਾ ਭੋਰਾ ਨਹੀਂ ਸੋਚਿਆ ਵਿਆਹ ਕਰਾਉਣ ਲੱਗੇ ਨੇ।
ਮੈਂ ਤਾਂ ਕਦੇ ਸੋਚਿਆ ਹੀ ਨਹੀਂ ਵਿਸ਼ਾਲੀ ਵੀ ਤੂੰ ਇਹ ਕੁਝ ਸੋਚੇਂਗੀ। ਜੇ ਮੈਨੂੰ ਪਤਾ ਹੁੰਦਾ ਨਾ, ਮੈਂ ਵਿਆਹ ਹੀ ਨਾ ਕਰਾਉਂਦੀ।
ਲੈ ਤੂੰ ਤਾਂ ਭੱਜ ਕੇ ਹਾਂ ਕੀਤੀ ਹੋਊਗੀ ਇੰਨਾ ਸੋਹਣਾ ਘਰ-ਬਾਰ ਦੇਖ ਕੇ। ਮਾੜਾ ਤਾਂ ਮੇਰਾ ਭਰਾ ਸੀ ਜਿਹਨੇ ਇੱਕ ਵਾਰ ਵੀ ਨਹੀਂ ਸੋਚਿਆ।
ਘਰ-ਬਾਰ ਤਾਂ ਮੈਂ ਵੇਖਿਆ ਹੀ ਨਹੀਂ ਸੀ, ਮੈਂ ਤਾਂ ਆਪ ਦੁੱਖਾਂ ਦੀ ਮਾਰੀ ਹੋਈ ਸੀ। ਸੋਚਿਆ ਵੀ ਸ਼ਾਇਦ ਉੱਥੇ ਜਾ ਕੇ ਮੈਨੂੰ ਸੁੱਖ ਦਾ ਸਾਹ ਮਿਲ ਜਾਊਗਾ।
ਆਹੋ, ਫਿਰ ਆਈ ਤਾਂ ਕੁਝ ਵੱਡਾ ਸੋਚ ਕੇ ਹੀ ਆ। ਇੱਕ ਗੱਲ ਯਾਦ ਰੱਖੀ, ਮੈਂ ਬੇਵਕੂਫ ਨਹੀਂ ਹੈਗੀ, ਸਭ ਸਮਝਦੀ ਆ। ਤੂੰ ਤਾਂ ਮੇਰੇ ਭਰਾ ਨੂੰ ਬੇਵਕੂਫ ਹੀ ਸਮਝ ਲਿਆ।
ਹਾਏ ਵਿਸ਼ਾਲੀ, ਇਹ ਤੂੰ ਕੀ ਬੋਲੀ ਜਾਂਦੀ ਆ? ਮੇਰੇ ਤਾਂ ਦਿਮਾਗ 'ਚ ਵੀ ਨਹੀਂ ਏਦਾਂ ਦੀ ਕੋਈ ਗੱਲ।
ਅਣਜਾਣ ਨਾ ਬਣ ਮੇਰੇ ਸਾਹਮਣੇ ਹੁਣ।
ਸੱਚੀ ਕਹਿ ਰਹੀ ਵਿਸ਼ਾਲੀ, ਮੈਨੂੰ ਸੌਂ ਲੱਗੇ, ਮੇਰੇ ਘਰਦਿਆਂ ਨੇ ਜਿਹਦੇ ਲੜ ਲਾਤਾ, ਮੈਂ ਚੁੱਪ ਕਰਕੇ ਆ ਗਈ।
ਚੱਲ ਹੁਣ ਮੇਰਾ ਦਿਮਾਗ ਨਾ ਖਾ, ਆਪਦਾ ਕੰਮ ਕਰ ਲੈ ਜਾ ਕੇ, ਤੇ ਨਾਲੇ ਆ ਚਾਹ ਵੀ ਨਾਲ ਹੀ ਲੈ ਜਾ।
ਚੱਲ ਜਿਵੇਂ ਤੈਨੂੰ ਸਹੀ ਲੱਗੇ ਭੈਣੇ, ਤੇਰੀ ਮਰਜ਼ੀ ਹੈ।
ਜਦੋਂ ਜੀ ਕਰੂ ਇੱਥੇ ਮੇਰੇ ਸਰਾਣੇ ਖੜ ਕੇ ਸਿਰ ਖਾਣ ਲੱਗ ਜੂ। ਜਮੇ ਅਗਲੀ ਕਿੱਥੇ ਦੇਸੀ ਪੱਲੇ ਪੈ ਗਈ।
ਕੀ ਗੱਲ ਪ੍ਰਵੀਨ, ਐ ਢਿੱਲਾ ਜਿਹਾ ਮੂੰਹ ਬਣਾਇਆ?
ਨਹੀਂ ਜੀ, ਕੁਛ ਨਹੀਂ ਹੋਇਆ ਬਸ। ਅੱਛਾ ਮੈਨੂੰ ਇਹ ਦੱਸੋ, ਪਹਿਲਾਂ ਚਾਹ ਪੀਓਗੇ ਤੁਸੀਂ ਕਿ ਰੋਟੀ ਲਿਆਵਾਂ ਬਣਾ ਕੇ?
ਮੈਂ ਕੁਛ ਨਹੀਂ ਪੀਣਾ, ਮੈਨੂੰ ਹਜੇ ਭੁੱਖ ਨਹੀਂ। ਤੇ ਨਾਲੇ ਵਿਸ਼ਾਲੀ ਨੇ ਰੋਟੀ ਖਾ ਲਈ ਸੀ?
ਉਹਦਾ ਤਾਂ ਮੈਨੂੰ ਪਤਾ ਨਹੀਂ ਜੀ, ਨਾਲੇ ਜਦ ਭੁੱਖ ਲੱਗੂਗੀ ਨਾ ਉਹਨੂੰ ਆਪੇ ਖਾ ਲੂਗੀ।
ਆਪੇ ਖਾ ਲੂ ਨਾ ਕੀ ਮਤਲਬ? ਮੇਰਾ ਪੁੱਛਣ ਦਾ ਹੱਕ ਬਣਦਾ ਉਹਨੂੰ। ਨਾਲੇ ਆਪੇ ਕਿਉਂ ਖਾ ਲੂ ਉਹ? ਕੋਈ ਗੱਲ ਹੋਈ ਐ?
ਕੀ ਦੱਸਾਂ ਜੀ ਤੁਹਾਨੂੰ, ਮੈਂ ਵਿਸ਼ਾਲੀ ਨਾਲ ਗੱਲ ਕੀਤੀ ਸੀ ਮੈਂ, ਉਹ ਤਾਂ ਸਿੱਧੇ ਮੂੰਹ ਮੇਰੇ ਨਾਲ ਗੱਲੇ ਨਹੀਂ ਕਰਦੀ ਹੈਗੀ। ਸੱਚ ਦੱਸਾਂ ਨਾ, ਉਹ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਤੇ ਮੇਰੇ ਹੱਥਾਂ ਦੀ ਚੀਜ਼ ਬਣਾਈ ਹੋਈ ਤਾਂ ਖਾਣੀ ਦੂਰ ਦੀ ਗੱਲ ਆ। ਹੁਣ ਤੁਸੀਂ ਆਪ ਹੀ ਦੱਸੋ ਮੈਂ ਕੀ ਕਰਾਂ?
ਆਏਂ ਕਿਉਂ ਨਹੀਂ ਖਾਂਦੀ? ਨਾਲੇ ਤੂੰ ਕੁਛ ਕਿਹਾ ਤਾਂ ਨਹੀਂ?
ਮੈਂ ਤਾਂ ਜੀ ਕੀ ਕਹਿਣਾ ਉਹਨੂੰ, ਸਗੋਂ ਮੈਂ ਤਾਂ ਉਹਦਾ ਬਹੁਤ ਤਿਉ ਕਰਦੀ ਹਾਂ, ਪਰ ਮੈਨੂੰ ਨਹੀਂ ਲੱਗਦਾ ਉਹ ਮੇਰਾ ਤਿਉ ਕਰੂਗੀ ਕਦੇ।
ਨਾਲੇ ਕਿਉਂ ਨਹੀਂ ਕਰੂਗੀ? ਤੂੰ ਇਸ ਘਰ ਦੀ ਕੁਛ ਲੱਗਦੀ ਨਹੀਂ, ਇਹ ਤੇਰਾ ਵਹਿਮ ਹੈ।
ਵਹਿਮ ਨਹੀਂ ਜੀ, ਕੀ ਦੱਸਾਂ ਤੁਹਾਨੂੰ ਮੈਂ, ਅੱਜ ਨਾ ਵਿਸ਼ਾਲੀ ਕੁਛ ਜ਼ਿਆਦਾ ਹੀ ਬੋਲੀ ਆ ਮੈਨੂੰ।
ਕਿਉਂ, ਕਾਹਦੇ ਲਈ ਬੋਲੀ ਉਹ? ਇਹ ਜੀ ਤਾਂ ਉਹ ਹੈ ਨਹੀਂ, ਕੋਈ ਨਾ ਕੋਈ ਗੱਲ ਤਾਂ ਹੋਈ ਹੋਣੀ ਹੈ।
ਮੈਂ ਨਾ ਉਹਦੇ ਲਈ ਅੱਜ ਚਾਹ ਬਣਾ ਕੇ ਲੈ ਕੇ ਗਈ ਸੀ, ਮੈਨੂੰ ਕਹਿੰਦੀ ਮੈਂ ਤੇਰੇ ਹੱਥ ਦੀ ਚਾਹ ਨਹੀਂ ਪੀਣੀ ਤੇ ਨਾ ਹੀ ਮੈਂ ਤੈਨੂੰ ਆਪਣੀ ਭਾਬੀ ਮੰਨਦੀ ਹਾਂ।
ਲੈ, ਮੰਨਦੀ ਕਿਉਂ ਨਹੀਂ? ਜਿੰਨਾ ਮੇਰਾ ਹੱਕ ਆ ਨਾ ਇਸ ਘਰ 'ਚ, ਓਨਾ ਹੱਕ ਤੇਰਾ ਵੀ ਹੈ। ਨਾਲੇ ਮੈਂ ਕੀ ਤੈਨੂੰ ਭਜਾ ਕੇ ਲੈ ਕੇ ਆਇਆ? ਰਿਸ਼ਤੇਦਾਰਾਂ ਦੀ ਸਹਿਮਤੀ ਨਾਲ ਹੀ ਹੋਇਆ।
ਰਿਸ਼ਤੇਦਾਰਾਂ ਦੀ ਸਹਿਮਤੀ ਸੀ, ਪਰ ਭੈਣ ਦੀ ਤਾਂ ਨਹੀਂ ਸਹਿਮਤੀ ਸੀ। ਇੱਕ ਵਾਰ ਤੁਸੀਂ ਵਿਸ਼ਾਲੀ ਨੂੰ ਤਾਂ ਪੁੱਛ ਲੈਂਦੇ। ਨਾਲੇ ਵੈਸੇ ਵੀ ਮੈਂ ਵਿਸ਼ਾਲੀ ਨਾਲ ਰਹਿਣਾ ਸੀ, ਰਿਸ਼ਤੇਦਾਰਾਂ ਨਾਲ ਥੋੜੀ।
ਮੈਂ ਕਿਹੜਾ ਬਿਨਾਂ ਪੁੱਛੇ ਲੈ ਕੇ ਆਇਆ? ਭੈਣ ਵੀ ਤਾਂ ਨਾਲ ਹੀ ਸੀ।
ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਵੀ ਵਿਸ਼ਾਲੀ ਐਂ ਕਰੂਗੀ। ਮੈਨੂੰ ਤਾਂ ਨਾ ਟੈਨਸ਼ਨ ਹੋਈ ਪਈ ਆ ਵੀ ਸਾਡੀ ਬਣੂਗੀ ਕਿ ਨਹੀਂ।
ਬਣੂਗੀ ਕਿਉਂ ਨਹੀਂ ਪ੍ਰਵੀਨ, ਮੈਂ ਉਹਨੂੰ ਆਪੇ ਸਮਝਾ ਦੂੰ। ਉਹ ਪਹਿਲੇ ਦਿਨ ਤੋਂ ਲਾਡਲੀ ਰੱਖੀ ਹੋਈ ਹੈ ਨਾ, ਤਾਂ ਕਰਕੇ ਜਿੱਦ ਕਰਦੀ ਹੈ।
ਮੰਨਦੀ ਆ ਵੀ ਲਾਡਲੀ ਰੱਖੀ ਹੋਈ ਸੀ, ਪਰ ਹੁਣ ਤਾਂ ਉਹਨੂੰ ਸਮਝਦਾਰ ਬਣਨਾ ਚਾਹੀਦਾ, ਮੈਚੁਰ ਹੋ ਗਈ ਨਾ। ਜੇਕਰ ਦੇਖਿਆ ਜਾਵੇ ਆਪਣੇ ਘਰ 'ਚ ਜੀ ਕਿੰਨੇ ਕੁ ਨੇ? ਦੋ ਤਾਂ ਜੀ ਆ ਆਪਾਂ। ਜੇਕਰ ਆਪਣੇ ਘਰੇ ਕੋਈ ਰਿਸ਼ਤੇਦਾਰ ਆ ਗਿਆ, ਉਹ ਕੀ ਸੋਚੂਗਾ ਅਗਲਾ ਵੀ ਇਹਨਾਂ ਦੀ ਨੰਦ ਭਰਜਾਈ ਦੀ ਆਪਸ 'ਚ ਬਣਦੀ ਨਹੀਂ? ਆਪ ਹੀ ਦੱਸੋ ਤੁਸੀਂ ਮੈਨੂੰ।
ਇਹ ਤਾਂ ਗੱਲ ਤੇਰੀ ਸਹੀ ਹੈ ਪ੍ਰਵੀਨ, ਕੋਈ ਨਾ, ਉਹਨੂੰ ਮੈਂ ਸਮਝਾ ਦੂੰ, ਤੂੰ ਫਿਕਰ ਨਾ ਕਰ। ਤੇ ਹੁਣ ਮੈਂ ਨਾ ਗਵਾਂਢੀਆਂ ਤੇ ਜਾ ਕੇ ਆਉਣਾ, ਮਾਰਿਆ ਮੈਂ ਗੇੜਾ, ਕਹਿਣਗੇ ਆਇਆ ਨਹੀਂ। ਤੂੰ ਆਉਂਦਿਆਂ ਨੂੰ ਨਾ ਕੱਪੜੇ ਪ੍ਰੈਸ ਕਰ ਦੀ।
ਠੀਕ ਹੈ ਜੀ, ਮੈਂ ਕਰ ਦਿੰਦੀ ਹਾਂ ਕੱਪੜੇ ਪ੍ਰੈਸ।
ਚੱਲ ਠੀਕ ਆ, ਮੈਂ ਚੱਲਦਾ।
ਕੀ ਕਰੀ ਜਾਂਦੀ ਹੈ ਭੈਣੇ, ਅੱਜ ਕਾਲਜ ਨਹੀਂ ਗਈ?
ਕੁਛ ਨਹੀਂ ਵੀਰੇ, ਫ੍ਰੀ ਬੈਠੀ ਸੀ, ਕਾਲਜ ਤੋਂ ਛੁੱਟੀ ਸੀ ਅੱਜ ਮੈਨੂੰ।
ਚੱਲ ਉਹ ਤਾਂ ਠੀਕ ਹੈ, ਨਾਲੇ ਤੈਨੂੰ ਤੇਰੀ ਭਰਜਾਈ ਦਾ ਸੁਭਾਅ ਕਿਵੇਂ ਲੱਗਿਆ?
ਤੁਹਾਨੂੰ ਚੰਗਾ ਲੱਗਣਾ ਚਾਹੀਦਾ ਵੀਰੇ, ਮੇਰਾ ਕੀ ਆ, ਮੈਂ ਕਿਹੜਾ ਹਮੇਸ਼ਾ ਲਈ ਇੱਥੇ ਰਹਿਣਾ।
ਲੈ ਹੈ ਕਮਲੀ, ਤੇਰਾ ਹੱਕ ਕਿਉਂ ਨਹੀਂ? ਨਾਲੇ ਤੇਰੀ ਭਰਜਾਈ ਆ ਉਹ। ਨਾਲੇ ਮੈਂ ਤਾਂ ਹੁਣ ਕੰਮ ਤੇ ਵਗ ਜਾਂਦਾ, ਤੁਸੀਂ ਦੋਨਾਂ ਨਹੀਂ ਘਰੇ ਰਹਿਣਾ ਹੁੰਦਾ, ਇਕੱਠੀਆਂ ਰਿਹਾ ਕਰੋ।
ਵੀਰੇ ਮੇਰੇ ਕੋਲ ਵੀ ਇੰਨਾ ਟਾਈਮ ਕਿੱਥੇ ਆ ਵੀ ਮੈਂ ਇਹੀ ਪਰਖੀ ਜਾਵਾਂ ਵੀ ਕੌਣ ਮੇਰੇ ਲਈ ਚੰਗਾ ਨਾਲੇ ਕੌਣ ਮਾੜਾ।
ਉਹ ਮੈਂ ਪਰਖਣ ਦੀ ਗੱਲ ਨਹੀਂ ਕਰਦਾ, ਉਹ ਮੈਂ ਤਾਂ ਤੈਨੂੰ ਐ ਪੁੱਛਦਾ ਵੀ ਪ੍ਰਵੀਨ ਤੇਰਾ ਖਿਆਲ ਤਾਂ ਰੱਖਦੀ ਐ?
ਵੀਰੇ ਆਹ ਕਿਵੇਂ ਦੀਆਂ ਗੱਲਾਂ ਕਰੀ ਜਾਂਦੇ ਹੋ? ਨਾਲੇ ਮੈਂ ਕਿਹੜਾ ਨਿਆਣੀ ਆ, ਮੈਨੂੰ ਆਪਦਾ ਖਿਆਲ ਚੰਗੀ ਤਰ੍ਹਾਂ ਰੱਖਣਾ ਆਉਂਦਾ।
ਉਹ ਤੈਨੂੰ ਹੋਇਆ ਕੀ ਐ ਭੈਣੇ? ਮੈਂ ਤਾਂ ਤੇਰੇ ਨਾਲ ਦੋ ਘੜੀ ਗੱਲਾਂ ਕਰਨ ਆਇਆ, ਤੂੰ ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੀ ਐ।
ਵੀਰੇ ਜੀ ਸਭ ਕੀ ਗੱਲਾਂ ਕਰ, ਪਰ ਮੈਂ ਇਸ ਮੁੱਦੇ ਤੇ ਗੱਲ ਕਰਨਾ ਨਹੀਂ ਚਾਹੁੰਦੀ।
ਪਰ ਭੈਣੇ ਹੋਇਆ ਕੀ? ਤੈਨੂੰ ਪ੍ਰਵੀਨ ਪਸੰਦ ਨਹੀਂ ਜਾਂ ਉਹਦੇ ਤੋਂ ਗਲਤੀ ਹੋਈ ਐ?
ਮੇਰੀ ਪਸੰਦ ਦਾ ਕੀ ਆ, ਰਹਿਣਾ ਤਾਂ ਤੁਸੀਂ ਦੋਨਾਂ ਨੇ ਆ, ਮੈਂ ਕੌਣ ਹੁੰਨੀ ਆ ਵਿੱਚ ਆਉਣ ਵਾਲੀ?
ਨਹੀਂ ਵਿਸ਼ਾਲੀ, ਤੂੰ ਪਹਿਲਾਂ ਵਾਲੀ ਨਹੀਂ ਰਹੀ ਭੈਣੇ। ਪਹਿਲਾਂ ਤੈਨੂੰ ਮੇਰੇ ਵਿਆਹ ਦਾ ਕਿੰਨਾ ਚਾਅ ਹੁੰਦਾ ਸੀ, ਹੁਣ ਤੂੰ ਬਦਲ ਗਈ ਭੈਣੇ, ਤੂੰ ਪਹਿਲਾਂ ਵਾਲੀ ਨਹੀਂ ਰਹੀ।
ਚਾਅ ਤਾਂ ਬਹੁਤ ਸੀ ਵੀਰੇ, ਪਰ ਤੂੰ ਤਾਂ ਮੇਰੇ ਸਾਰੇ ਚਾਅ ਮਿੱਟੀ 'ਚ ਹੀ ਰੋਲ ਕੇ ਰੱਖਤੇ।
ਲੈ ਭੈਣੇ, ਮੈਂ ਤੇਰੇ ਚਾਅ ਮਿੱਟੀ 'ਚ ਕਿਉਂ ਮਿਲਾਊਂ? ਕਿਹੜਾ ਚਾਅ ਤੇਰਾ ਅਧੂਰਾ ਰਹਿ ਗਿਆ, ਹੁਣ ਦੱਸ ਦੇ, ਪੂਰਾ ਕਰ ਦਿੰਨਾ।
ਬਸ ਵੀਰੇ ਕੋਈ ਲੋੜ ਨਹੀਂ ਹੈਗੀ, ਜਿਹੋ ਜਿਹੇ ਰੰਗ ਪਹਿਲਾਂ ਲਾਤੇ ਉਹ ਜਿਹੇ ਹੁਣ ਲਾ ਦੇਂਗਾ।
ਨਹੀਂ ਨਹੀਂ, ਤੂੰ ਦੱਸ, ਮੈਂ ਤੇਰੀ ਹਰ ਇੱਕ ਗੱਲ ਮੰਨੂਗਾ।
ਅੱਛਾ ਜੇ ਆਹ ਗੱਲ ਆ ਨਾ, ਫਿਰ ਪ੍ਰਵੀਨ ਭਾਬੀ ਨੂੰ ਛੱਡ ਦੇ।
ਕਿਉਂ, ਇਹ ਕੀ ਕਹੀ ਜਾਂਦੀ ਹੈ ਕਮਲੀਏ? ਉਹਨੂੰ ਕਿਉਂ ਛੱਡਦਾ ਮੈਂ?
ਕਿਉਂਕਿ ਮੈਨੂੰ ਉਹ ਪਸੰਦ ਨਹੀਂ। ਦੱਸ ਵੀਰੇ, ਕਰੇਗਾ ਮੇਰੀ ਆਹ ਰੀਝ ਪੂਰੀ?
ਵਿਸ਼ਾਲੀ, ਤੇਰਾ ਦਿਮਾਗ ਤਾਂ ਠੀਕ ਆ ਨਾ? ਆ ਥੋੜਾ ਟਾਈਮ ਤਾਂ ਹੋਇਆ ਹਜੇ ਵਿਆਹ ਹੋਏ ਨੂੰ, ਨਾ ਕਿਹੜੀ ਗੱਲੋਂ ਛੱਡਾਂ ਉਹਨੂੰ ਮੈਂ?
ਹੁਣ ਇਹ ਵੀ ਮੈਨੂੰ ਦੱਸਣਾ ਪਊ ਵੀਰੇ? ਨਾ ਤੈਨੂੰ ਨਹੀਂ ਪਤਾ ਵੀ ਤੂੰ ਕਿਹੜੀ ਗਲਤੀ ਕੀਤੀ ਆ?
ਗਲਤੀ? ਕਿਹੜੀ ਗਲਤੀ? ਵਿਆਹ ਹੀ ਕਰਾਇਆ, ਹੋਰ ਕਿਹੜੀ ਗਲਤੀ ਕਰਤੀ ਮੈਂ?
ਹਾਂ ਕਰਾਇਆ ਤਾਂ ਵਿਆਹ ਹੀ ਆ, ਪਰ ਕਿਸੇ ਹੋਰ ਜਾਤ ਦੀ ਕੁੜੀ ਨਾਲ, ਤੇ ਉਹਦੀ ਸਾਡੇ ਨਾਲ ਜਾਤ ਨਹੀਂ ਮਿਲਦੀ।
ਓਹੋ, ਕਮਲੀ ਨਾ ਹੋਵੇ ਤਾਂ। ਅੱਛਾ ਇਹ ਗੱਲ ਸੀ, ਤੂੰ ਪਹਿਲਾਂ ਦੱਸ ਦਿੰਦੀ, ਨਾਲੇ ਉਹਦੇ 'ਚ ਵੀ ਜਾਨ ਵੱਸਦੀ ਆ, ਫੇਰ ਕੀ ਹੋ ਗਿਆ?
ਮੁੱਕਰ ਗਏ ਨਾ ਉਹੀ ਗੱਲ ਤੋਂ। ਮੈਨੂੰ ਤਾਂ ਪਤਾ ਹੀ ਸੀ ਵੀ ਵੀਰੇ ਨੇ ਮੇਰੀ ਰੀਝ ਨਹੀਂ ਪੂਰੀ ਕਰਨੀ ਹੈਗੀ। ਚੱਲ ਕੋਈ ਨਾ, ਮੈਨੂੰ ਆਪਦਾ ਕੰਮ ਕਰਨ ਦਿਓ ਤੇ ਤੁਸੀਂ ਆਪਦਾ ਕੰਮ ਕਰੋ ਜਾ ਕੇ।
ਆਹੋ, ਇਹ ਤੇਰੀ ਪੜ੍ਹਾਈ ਦਾ ਅਸਰ ਹੀ ਆ ਨਾ, ਜਿਹੜਾ ਤੈਨੂੰ ਪੜ੍ਹਾ ਲਿਖਾ ਲਿਆ, ਹੁਣ ਜਿਹੜੀ ਮੂਹਰੇ ਬੋਲਣ ਲੱਗੀ ਤੂੰ।
ਪਤਾ ਨਹੀਂ ਵੀਰੇ ਦੇ ਦਿਮਾਗ 'ਚ ਕੀ ਘੋਲ ਕੇ ਪਾਇਆ, ਜਿੱਦਣ ਦੀ ਆਈ ਆ ਮੈਥੋਂ ਤਾਂ ਵੀਰੇ ਨੂੰ ਦੂਰ ਹੀ ਕਰਤਾ। ਕੋਈ ਨਾ, ਜੇ ਆਊਗੀ ਤਾਂ ਜਾਤ ਦੀ ਆਊਗੀ, ਇਹਨੂੰ ਤਾਂ ਨਹੀਂ ਮੈਂ ਰਹਿਣ ਦਿੰਦੀ।
ਪ੍ਰਵੀਨ, ਕਰਤਾ ਟਿਫਨ ਪੈਕ?
ਹਾਂਜੀ, ਟਿਫਨ ਆ ਲਓ। ਤੇ ਹੋਰ ਕੁਛ ਚਾਹੀਦਾ ਤੁਹਾਨੂੰ?
ਹੋਰ ਤਾਂ ਕੁਛ ਨਹੀਂ ਚਾਹੀਦਾ। ਤੇ ਨਾਲੇ ਵਿਸ਼ਾਲੀ ਗਈ ਕਾਲਜ?
ਹਾਂਜੀ, ਉਹ ਤਾਂ ਚਲ ਗਈ ਕਾਲਜ। ਤੇ ਤੁਸੀਂ ਗੱਲ ਕਰੀ ਸੀ ਵਿਸ਼ਾਲੀ ਨਾਲ?
ਉਹ ਯਾਰ, ਕਰੀ ਸੀ ਵਿਸ਼ਾਲੀ ਨਾਲ ਗੱਲ, ਤੇਰੀ ਗੱਲ ਸੱਚ ਸੀ, ਉਹ ਤਾਂ ਬਦਲ ਗਈ, ਉਹ ਤਾਂ ਹੋਰ ਹੀ ਗੱਲਾਂ ਕਰਦੀ ਆ ਹੁਣ।
ਹੋਰ ਹੀ ਗੱਲਾਂ? ਹੋਰ ਕੀ ਜੀ? ਮਤਲਬ ਮੈਂ ਸਮਝੀ ਨਹੀਂ।
ਉਹ ਕਹਿੰਦੀ ਤੂੰ ਹੋਰ ਜਾਤ ਦੀ ਕੁੜੀ ਨਾਲ ਵਿਆਹ ਕਰਾਇਆ। ਦੱਸ, ਇਹ ਕੋਈ ਗੱਲ ਹੋਈ? ਕਮਲੀ ਨਾ ਹੋਵੇ।
ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਜੀ ਵੀ ਉਹ ਮੇਰੇ ਹੱਥਾਂ ਤੋਂ ਕੋਈ ਵੀ ਚੀਜ਼ ਲੈ ਕੇ ਨਹੀਂ ਖਾਂਦੀ। ਤੁਹਾਨੂੰ ਪਤਾ ਤਾਂ ਹੈਗਾ ਸੀ ਵੀ ਤੁਹਾਡੀ ਭੈਣ ਦਾ ਸੁਭਾਅ ਇੱਦਾਂ ਦਾ, ਫਿਰ ਵੀ ਤੁਸੀਂ ਮੇਰੇ ਨਾਲ ਵਿਆਹ ਕਿਉਂ ਕਰਾਇਆ?
ਯਾਰ, ਮੈਂ ਕਿਹੜਾ ਸੋਚਿਆ ਸੀ ਵੀ ਉਹ ਐਂ ਕਰੂਗੀ। ਜਦੋਂ ਵਿਆਹ ਹੋਇਆ ਸੀ ਉਦੋਂ ਕਹਿ ਦਿੰਦੀ, ਹੁਣ ਮੂੰਹ ਬਣਾਉਣ ਦਾ ਕੀ ਫਾਇਦਾ?
ਉਹੀ ਤਾਂ ਗੱਲ ਆ ਜੀ, ਮੈਨੂੰ ਤਾਂ ਆਪ ਟੈਨਸ਼ਨ ਹੋਈ ਪਈ ਆ ਵੀ ਮੇਰੇ ਇੱਕ ਤਾਂ ਨਣਦ ਆ, ਉਹ ਵੀ ਐਂ ਕਰਦੀ ਆ।
ਚੱਲ ਕੋਈ ਨਾ, ਜਦੋਂ ਉਹਦਾ ਵਿਆਹ ਹੋ ਗਿਆ ਨਾ, ਆਪੇ ਸਿਆਣੀ ਹੋ ਜੂ। ਤੈਨੂੰ ਜਿਹੜਾ ਇਹ ਕੰਮ ਕਹਿੰਦੀ ਹੁੰਦੀ ਹੈ, ਤੂੰ ਕਰ ਦਿਆ ਕਰ, ਤੂੰ ਨਾ ਕੁਛ ਕਿਹਾ ਕਰ ਇਹਨੂੰ।
ਮੈਂ ਕੀ ਕਹਿਣਾ ਜੀ, ਸਗੋਂ ਮੈਂ ਤਾਂ ਮੂਹਰੇ ਹੋ ਹੋ ਕੇ ਸਾਰਾ ਕੰਮ ਆਪ ਕਰਦੀ ਰਹਿੰਦੀ ਹੈਗੀ, ਅੱਗੋਂ ਬੰਦਾ ਕਦਰ ਵੀ ਪਾਵੇ ਕੋਈ।
ਓਹੋ, ਮੈਂ ਤਾਂ ਗੱਲਾਂ ਗੱਲਾਂ 'ਚ ਭੁੱਲ ਹੀ ਗਿਆ, ਮੈਂ ਤਾਂ ਲੇਟ ਹੋਈ ਜਾਂਦਾ, ਮੈਂ ਜਾਂਦਾ ਹੈਗਾ।
ਧਿਆਨ ਨਾਲ ਜਾਇਓ, ਧੁੰਦ ਬਹੁਤ ਪੈਂਦੀ ਆ।
ਤੇ ਹਾਂ ਹਾਂ, ਚੱਲ ਠੀਕ ਆ, ਹੁਣ ਇਹਨੂੰ ਕੁਛ ਨਾ ਕਹੀ ਤੂੰ।
ਨਹੀਂ ਕਹਿੰਦੀ ਜੀ ਕੁਛ ਮੈਂ। ਦੇਖੀ ਹੁਣ ਮੈਂ ਕੀ ਕਰਾਂ, ਆਪਦੇ ਵੱਲੋਂ ਤਾਂ ਮੈਂ ਬਥੇਰੀ ਕੋਸ਼ਿਸ਼ ਕੀਤੀ ਹੈਗੀ ਵੀ ਚੱਲ ਮੰਨ ਜੇ। ਵਿਸ਼ਾਲੀ ਦੇ ਮੂਡ ਦਾ ਵੀ ਨਹੀਂ ਪਤਾ ਲੱਗਦਾ ਹੈਗਾ, ਪਰ ਜੇ ਇਹ ਗੱਲ ਕਿਤੇ ਮੇਰੀ ਮਾਂ ਨੂੰ ਪਤਾ ਲੱਗ ਗਈ, ਹੁਣ ਇਹ ਤਾਂ ਜਿਉਂਦੇ ਜੀ ਮਰ ਜਾਣਾ। ਇੱਕ ਤਾਂ ਵਿਚਾਰੀ ਉਹ ਪਹਿਲੇ ਬਿਮਾਰ ਰਹਿੰਦੀ ਆ। ਨਹੀਂ ਨਹੀਂ, ਉਹਨਾਂ ਦਾ ਫਰਜ਼ ਸੀ ਮੈਨੂੰ ਵਿਆਹੁਣਾ, ਵਿਆਹ ਤਾਂ ਦੁੱਖ ਹੋਵੇ ਸੁੱਖ ਹੋਵੇ, ਉਹ ਤਾਂ ਮੈਨੂੰ ਇਕੱਲੀ ਨੂੰ ਹੀ ਕੱਟਣਾ ਪੈਣਾ।
ਭੈਣ ਨਹੀਂ ਦਿੰਦੀ ਕਿਤੇ ਬਈ ਕਿ ਪੇਕੇ ਗਈ ਹੋਈ ਹੈ?
ਬਾਈ, ਉਹ ਤਾਂ ਗਵਾਂਢੀਆਂ ਦੇ ਗਈ ਹੋਈ ਹੈ, ਮੈਂ ਲੈ ਕੇ ਆਉਣਾ ਬੁਲਾ ਕੇ।
ਉਹ ਨਹੀਂ ਨਹੀਂ ਬਾਈ, ਕੋਈ ਨਾ, ਆਉਂਦੀ ਹੋਊਗੀ ਭੈਣ। ਨਾਲੇ ਹਜੇ ਚਾਹ ਪਾਣੀ ਕਾਸੇ ਦੀ ਲੋੜ ਨਹੀਂ, ਪਿੰਡੋਂ ਪੀ ਕੇ ਚੱਲੇ ਸੀਗੇ ਆਪਾਂ ਤਾਂ।
ਕੋਈ ਗੱਲ ਨਹੀਂ, ਚਾਹ ਮੈਂ ਬਣਾ ਲਿਆਉਣੀ ਆ।
ਉਹ ਨਹੀਂ ਨਹੀਂ ਵਿਸ਼ਾਲੀ, ਆ 4 ਕਿਲੋਮੀਟਰ ਤੇ ਤਾਂ ਆਪਣਾ ਪਿੰਡ ਹੈ, ਨਾਲੇ ਰੋਟੀ ਆਪਾਂ ਖਾ ਕੇ ਚੱਲੇ ਆ, ਹਜੇ ਭੁੱਖ ਨਹੀਂ ਹੈਗੀ, ਗੱਲਾਂ ਬਾਤਾਂ ਕਰਦੇ ਆ ਆਪਾਂ। ਲੈ
ਵਿਸ਼ਾਲੀ, ਤੁਸੀਂ
ਆ ਗਈ ਪ੍ਰਵੀਨ।
ਆ ਗਈ ਭੈਣ।
ਕਿਵੇਂ ਆ? ਵਧੀਆ ਭਾਬੀ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਕਦੋਂ ਕੁ ਆਏ ਹੋ?
ਹੁਣੀ ਆਈ ਸੀ ਭਾਬੀ।
ਚਲੋ।
ਚੱਲ ਤੂੰ ਐਂ ਕਰ ਹੁਣ ਪ੍ਰਵੀਨ, ਚਾਹ ਪਾਣੀ ਬਣਾ ਕੇ ਲੈ ਕੇ ਆ।
ਹਾਂਜੀ, ਲਿਆਉਣੀ ਆ।
ਹੋਰ ਬਾਈ, ਕਬੀਲਦਾਰੀ ਸੈੱਟ ਹੈ ਤੇਰੀ?
ਵਧੀਆ ਬਾਈ, ਤੂੰ ਦੱਸ।
ਚਲ ਵਧੀਆ ਚਾਹੀਦੀ ਹੈ। ਵਿਸ਼ਾਲੀ, ਪੀਲਾ ਚਾਹ, ਆਪਾਂ ਪਿੰਡ ਵੀ ਜਾਣਾ, ਲੇਟ ਹੋਈ ਜਾਂਦੇ ਆ।
ਮੈਂ ਪੀਣੀ ਨਹੀਂ ਹੈਗੀ ਚਾਹ, ਚਲੋ ਚੱਲੀਏ।
ਕਿਉਂ, ਕੀ ਗੱਲ ਵਿਸ਼ਾਲੀ, ਭਰਾ ਦੇ ਘਰ ਦੀ ਚਾਹ ਵਧੀਆ ਨਹੀਂ ਲੱਗਦੀ ਤੈਨੂੰ?
ਉਹ ਨਹੀਂ ਨਹੀਂ ਵੀਰੇ, ਐਵੇਂ ਦੀ ਗੱਲ ਨਹੀਂ ਹੈਗੀ, ਮੈਂ ਨਾ ਹੁਣ ਘੱਟ ਹੀ ਪੀਣੀ ਆ ਚਾਹ।
ਜੇ ਨਹੀਂ ਪੀਣੀ ਸੀ ਤਾਂ ਪਹਿਲਾਂ ਦੱਸ ਦਿੰਦੀ ਭੈਣ ਨੂੰ, ਨਾ ਧਰਦੀ। ਤੇ ਨਾਲੇ ਭੈਣ ਦੇ ਦਿਲ 'ਚ ਕੀ ਜਾਊਗਾ ਵੀ ਚਾਹ ਨਹੀਂ ਪੀ ਕੇ ਗਈ।
ਉਹ ਕੋਈ ਨਾ, ਰਹਿਣ ਵੀ ਦੋ, ਮੈਂ ਕਹਤਾ ਨਹੀਂ ਪੀਣੀ। ਚਲੋ ਚੱਲੀਏ, ਉੱਥੇ ਨੌਕਰਾਣੀ ਨਹੀਂ ਬੈਠੀ ਹੈਗੀ ਵੀ ਕੰਮ ਕਰ ਦੇਣਗੀਆਂ, ਸਾਰੇ ਕੰਮ ਆਈ ਪਏ ਹੋਣਗੇ।
ਚੱਲ ਠੀਕ ਆ, ਚੱਲ ਬਈ ਫਿਰ ਅਸੀਂ ਚੱਲਦੇ ਆਂ ਤੇ ਤੁਸੀਂ ਮਾਰਿਓ ਹੁਣ ਪਿੰਡ ਗੇੜਾ ਫਿਰ ਛੇਤੀ।
ਚੱਲ ਠੀਕ ਆ ਬਾਈ, ਜ਼ਰੂਰ ਆਵਾਂਗੇ।
ਹਾਂ ਠੀਕ ਆ ਭੈਣੇ, ਚੱਲਦੇ ਆਂ ਅਸੀਂ।
ਠੀਕ ਹੈ ਵੀਰੇ। ਠੀਕ ਹੈ ਜੀ, ਚੰਗਾ ਜੀ।
ਚੱਲ ਠੀਕ ਆ ਪ੍ਰਵੀਨ, ਮੈਂ ਛੱਡਿਆ ਮੈਂ ਇਹਨਾਂ ਨੂੰ ਗੇਟ ਤੱਕ।
ਠੀਕ ਹੈ ਜੀ। ਇਹ ਕੁੜੀ ਨਹੀਂ ਬਦਲ ਸਕਦੀ। ਮੈਂ ਤੈਨੇ ਚਾਅ ਨਾਲ ਚਾਹ ਬਣਾਈ ਵੀ ਚੱਲ ਪੀ ਲੂਗੀ, ਪਰ ਇਹਨੇ ਤਾਂ ਪ੍ਰਾਹੁਣੇ ਦੀ ਲਾਜ ਵੀ ਨਹੀਂ ਰੱਖੀ ਹੈਗੀ। ਚਲ ਕੋਈ ਗੱਲ ਨਹੀਂ, ਆਉਣ ਦੇ ਉਹਨਾਂ ਨੂੰ, ਕਰਦੀ ਉਹਨਾਂ ਨਾਲ ਗੱਲ। ਮੈਂ ਵੀ ਕਿੰਨਾ ਕੁ ਟਾਈਮ ਸਹੀ ਜਾਵਾਂ ਬਿਨਾਂ ਮਤਲਬ ਦੀਆਂ ਇਹਦੀਆਂ। ਨਾਲੇ ਅੱਜ ਤੱਕ ਕਦੀ ਫਰਕ ਨਹੀਂ ਰੱਖਿਆ ਮੈਂ। ਇੰਨਾ ਆਦਰ ਮਾਣ ਕਰਨ ਦੇ ਬਾਵਜੂਦ ਵੀ ਆਹ ਗੱਲਾਂ ਸੁਣਨੀਆਂ ਪੈਂਦੀਆਂ ਨੇ ਮੈਨੂੰ। ਦੇਖ ਲਿਆ ਤੁਸੀਂ ਨੇ, ਵਿਸ਼ਾਲੀ ਨੇ ਆਪਣੇ ਘਰ ਵਾਲੇ ਦੇ ਸਾਹਮਣੇ ਮੇਰੀ ਕਿੰਨੀ ਬੇਇੱਜ਼ਤੀ ਕੀਤੀ ਹੈ।
ਦੇਖੀ ਤਾਂ ਜਾਨਾ, ਪਰ ਜੇ ਸਮਝੇ ਫੇਰ ਹੀ ਹੈ। ਅਨਮੋਲ ਨੇ ਤਾਂ ਇਹਨੂੰ ਇੰਨਾ ਕੁਝ ਸਮਝਾਇਆ, ਪਰ ਸਮਝਦੀ ਨਹੀਂ।
ਸਹੀ ਕਿਹਾ ਤੁਸੀਂ ਨੇ, ਅਨਮੋਲ ਤਾਂ ਬਥੇਰਾ ਸਾਊ ਆ ਤੇ ਸਮਝਦਾਰ ਵੀ ਬਥੇਰਾ ਵਾ। ਇਹੀ ਇਹੋ ਜਿਹੀ ਆ, ਭੋਰਾ ਨਹੀਂ ਸਮਝਦੀ ਹੈਗੀ, ਨਾ ਹੀ ਇਹਦਾ ਸੁਭਾਅ ਬਦਲਿਆ। ਮੈਂ ਤਾਂ ਸੋਚਿਆ ਸੀ ਵੀ ਸ਼ਾਇਦ ਵਿਆਹ ਤੋਂ ਬਾਅਦ ਕੁਝ ਬਦਲ ਜੂਗੀ, ਪਰ ਕਿੱਥੇ, ਇਹਦੇ ਸੁਭਾਅ 'ਚ ਤਾਂ ਭੋਰਾ ਵੀ ਫਰਕ ਨਹੀਂ ਪਿਆ।
ਹੋਰ ਕੀ ਯਾਰ, ਇੰਨੇ ਚੰਗੇ ਇਹਦੇ ਸਹੁਰੇ ਆ, ਮਾੜਾ ਮੋਟਾ ਤਾਂ ਇਹ ਸ਼ਰਮ ਮੰਨੇ। ਨਾਲੇ ਮਾੜੀ ਜੀ ਤਾਂ ਗੱਲ ਸੀ, ਐਡਾ ਮੂੰਹ ਫੁਲਾਈ ਬੈਠੀ ਐ, ਜੇ ਕੋਈ ਗੱਲ ਹੋਵੇ ਫੇਰ ਵੀ ਹੁੰਦਾ।
ਉਹਦੇ ਲਈ ਇਹ ਗੱਲ ਮਾੜੀ ਜੀ ਨਹੀਂ ਨਾ, ਪਤਾ ਨਹੀਂ ਕੀ ਕੁਝ ਸੋਚਦੀ ਹੋਗੀ ਮੇਰੇ ਬਾਰੇ। ਸੱਚ ਦੱਸਾਂ, ਮੈਨੂੰ ਤਾਂ ਆਪਣੇ ਆਪ ਬਾਰੇ ਹੋਰ ਹੀ ਕੁਝ ਮਹਿਸੂਸ ਹੋਈ ਜਾ ਰਿਹਾ ਅੱਜ।
ਕਿਉਂ, ਹੋਰ ਹੀ ਮਹਿਸੂਸ ਹੋ ਰਿਹਾ? ਮੈਂ ਸਮਝਿਆ ਨਹੀਂ ਪ੍ਰਵੀਨ, ਕੀ ਹੋ ਗਿਆ ਤੈਨੂੰ?
ਬਸ ਹੋਈ, ਮੈਨੂੰ ਨਾ ਵਿਆਹ ਨਹੀਂ ਸੀ ਕਰਵਾਉਣਾ ਚਾਹੀਦਾ ਤੁਹਾਡੇ ਨਾਲ। ਮੈਂ ਵੀ ਨਾ ਮਾਪਿਆਂ ਦੇ ਪਿੱਛੇ ਲੱਗ ਕੇ ਆ ਗਈ।
ਉਹ ਫੇਰ ਕੀ ਹੋ ਗਿਆ ਪ੍ਰਵੀਨ, ਜਦੋਂ ਮੈਨੂੰ ਕੋਈ ਇਤਰਾਜ਼ ਨਹੀਂ, ਤੈਨੂੰ ਕਾਹਦਾ ਡਰ ਹੈ ਫਿਰ?
ਗੱਲ ਡਰਦੀ ਨਹੀਂ ਜੀ, ਮੇਰੇ ਕਰਕੇ ਤੁਹਾਡੀ ਭੈਣ ਤੁਹਾਡੇ ਨਾਲ ਨਾਰਾਜ਼ ਆ। ਮੈਨੂੰ ਇਹੀ ਗੱਲ ਮਹਿਸੂਸ ਹੋਈ ਜਾਂਦੀ ਹੈ ਬਾਰ-ਬਾਰ।
ਉਹ ਤੂੰ ਛੱਡ, ਐਵੇਂ ਨਾ ਦਿਮਾਗ ਤੇ ਬਾਹਲਾ ਬੋਝ ਨਾ ਪਾ ਤੇ ਐਵੇਂ ਨਾ ਤੂੰ ਟੈਨਸ਼ਨ ਲਿਆ ਕਰ। ਹੁਣ ਉਹ ਆਪਦੇ ਘਰ ਆ ਨਾ, ਉਹਨੂੰ ਰਹਿਣ ਦੇ ਬਸ।
ਘਰ ਤਾਂ ਆਪਦੇ ਹੀ ਆ, ਪਰ ਤੁਹਾਨੂੰ ਵੀ ਪਤਾ ਜਦ ਵੀ ਆਉਂਦੀ ਆ ਨਾ, ਮੈਨੂੰ ਬਿਨਾਂ ਮਤਲਬ ਤੋਂ ਬੋਲਣ ਲੱਗ ਜਾਂਦੀ ਆ, ਤਾਨੇ ਮਿਹਣੇ ਦੇਣ ਲੱਗ ਜਾਂਦੀ ਆ। ਨਾਲੇ ਪ੍ਰਾਹੁਣਾ ਕੀ ਸੋਚੂਗਾ, ਤੁਸੀਂ ਆਪ ਹੀ ਦੱਸੋ।
ਪ੍ਰਾਹੁਣੇ ਦੀ ਟੈਨਸ਼ਨ ਨਾ ਲੈ, ਪ੍ਰਾਹੁਣਾ ਤਾਂ ਆਪਣੇ ਹੱਕ 'ਚ ਹੀ ਆ ਨਾ, ਤੂੰ ਉਹਦੀ ਟੈਨਸ਼ਨ ਨਾ ਲਿਆ ਕਰ ਤੇ ਖੁਸ਼ ਰਿਹਾ ਕਰ।
ਮੈਂ ਤਾਂ ਜੀ ਬਥੇਰੀ ਖੁਸ਼ ਆ, ਪਰ ਜੇ ਕਿਤੇ ਵਿਸ਼ਾਲੀ ਮੇਰੇ ਨਾਲ ਚੱਜ ਨਾਲ ਗੱਲ ਕਰੇ ਨਾ, ਇਹੀ ਖੁਸ਼ੀ ਮੇਰੀ ਦੁੱਗਣੀ ਹੋ ਜਾਊਗੀ।
ਕੋਈ ਨਾ, ਤੂੰ ਹੁਣ ਦਿਲ ਛੋਟਾ ਨਾ ਕਰ, ਇੱਕ ਦਿਨ ਇਹੋ ਜਿਹਾ ਵੀ ਆਊਗਾ ਜਦੋਂ ਉਹ ਆਪਣੇ ਕੋਲ ਆਊਗੀ। ਚੱਲ ਹੁਣ ਮੈਂ ਆਰਾਮ ਕਰ ਲਾਂ, ਠੀਕ ਹੈ?
ਠੀਕ ਹੈ ਜੀ।
ਸਹੀ ਕਿਹਾ ਇਹਨਾਂ ਨੇ, ਸਮੇਂ ਦਾ ਕੀ ਹੈ, ਸਮਾਂ ਤਾਂ ਬਦਲਦਾ ਹੀ ਰਹਿੰਦਾ। ਜਿਵੇਂ ਜਿਵੇਂ ਵਿਸ਼ਾਲੀ ਮੈਚਿਓਰ ਹੋਈ ਜਾਊਗੀ, ਉਹਨੂੰ ਸਮਝ ਆਈ ਜਾਊਗੀ। ਬਾਕੀ ਤਾਂ ਮੈਨੂੰ ਹੋਰ ਕੀ ਚਾਹੀਦਾ ਜਦੋਂ ਇਹ ਮੇਰਾ ਸਾਥ ਦਿੰਦੇ ਨੇਗੇ। ਮੈਂ ਵੀ ਨਾ ਉਂਝ ਹੀ ਕਮਲੀ, ਮਾੜੀ ਮਾੜੀ ਗੱਲ ਤੇ ਐਵੇਂ ਸੋਚਣ ਲੱਗ ਜਾਂਦੀ ਹਾਂ। ਜਿਉਂਦੇ ਵਸਦੇ ਰਹਿਣ ਇਹ।
ਕਿੰਨਾ ਖਲਾਰਾ ਪਿਆ ਪਿਆ। ਜਦੋਂ ਮੈਂ ਹੁੰਦੀ ਸੀ ਨਾ, ਘਰ ਚਮਕਦਾ ਹੁੰਦਾ ਸੀ।
ਕੀ ਹੋਇਆ ਵਿਸ਼ਾਲੀ?
ਨਾ ਕਿੰਨਾ ਖਲਾਰਾ ਪਾਇਆਗਾ।
ਕੋਈ ਗੱਲ ਨਹੀਂ, ਕਰ ਦਾਂਗੇ ਸਫਾਈ। ਉਹ ਤਾਂ ਨਾ 2 ਕੁ ਦਿਨ ਹੋ ਗਏ ਮੈਨੂੰ ਬੁਖਾਰ ਚੜ੍ਹਦੇ ਨੂੰ, ਤਾਂ ਕਰਕੇ ਮੇਰੇ ਤੋਂ ਸਾਫ਼ ਸਫਾਈਆ ਨਹੀਂ ਹੋਇਆ ਚੱਜ ਨਾਲ।
ਜੇ ਹਾਂ ਆਪਦੀ ਲੇਪਾ ਪੋਚੀ ਖਤਮ ਹੋਵੇ ਫੇਰ ਤਾਂ ਧਿਆਨ ਜਾਵੇ ਘਰ ਦੀਆਂ ਸਫਾਈਆਂ ਵੱਲ, ਸਾਰਾ ਦਿਨ ਤਾਂ ਸ਼ੀਸ਼ੇ ਮੂਹਰੇ ਖੜੇ ਰਹਿਣੀ ਆ।
ਨਹੀਂ ਨਹੀਂ ਵਿਸ਼ਾਲੀ, ਐਵੇਂ ਦੀ ਕੋਈ ਗੱਲ ਨਹੀਂ, ਬਸ ਤਬੀਅਤ ਜੀ ਖਰਾਬ ਹੋਣ ਕਰਕੇ ਨਾ ਉੱਠਿਆ ਹੀ ਨਹੀਂ ਗਿਆ। ਮੈਂ ਕਿਹਾ ਸੀ ਤੇਰੇ ਵੀਰੇ ਨੂੰ ਕਿ ਵਿਸ਼ਾਲੀ ਨੇ ਆਉਣਾ ਹੀ ਹੈਗਾ, ਕੋਈ ਕੰਮ ਵਾਲੀ ਸੱਦ ਕੇ ਉਹ ਤੋਂ ਕੰਮ ਕਰਾ ਲੈਂਦੇ।
ਨਾ ਕੰਮ ਵਾਲੇ ਸੱਦਣ ਦੀ ਕੀ ਲੋੜ ਆ? ਤੂੰ ਹੈਗੀ ਤਾਂ ਹੈਗੀ ਆ, ਨੌਕਰਾਣੀ ਆ। ਨਾਲੇ ਤੇਰੀ ਮਾਂ ਕਿਹੜਾ ਘਰੇ ਕੰਮ ਕਰਦੀ ਨੀ ਲੋਕਾਂ ਦੇ।
ਵਾਹ ਵਿਸ਼ਾਲੀ ਵਾਹ, ਮੈਨੂੰ ਨਾ ਤੇਰੇ ਤੋਂ ਇਹ ਉਮੀਦ ਨਹੀਂ ਸੀ ਵੀ ਤੂੰ ਇੰਨਾ ਪੜ੍ਹ ਲਿਖ ਕੇ ਆਹ ਕੁਝ ਬੋਲੇਂਗੀ। ਤੇਰੀਆਂ ਤਾਂ ਸਾਰੀਆਂ ਪੜੀਆਂ ਖੂਹ 'ਚ ਐ।
ਨਾ ਮੈਂ ਗਲਤੀ ਕੀ ਕਿਹਾਗਾ? ਨੀਵੀਂ ਜਾਤ ਦੀ ਆ, ਨੌਕਰਾਣੀ ਹੀ ਹੋਈ ਫਿਰ ਆਪਣੇ ਲਈ ਤਾਂ।
ਨਾ ਤੂੰ ਕਿੱਡੇ ਕੁ ਰਾਜੇ ਦੀ ਧੀ ਐ, ਹਾਂ ਜਾਤਾਂ ਪਾਤਾਂ 'ਚ ਵਿਸ਼ਵਾਸ ਰੱਖਦੀ ਐ।
ਚਲੋ ਕੋਈ ਗੱਲ ਨਹੀਂ ਭਾਜੀ, ਮੈਂ ਤਾਂ ਇਹਦੀ ਕਿਸੇ ਗੱਲ ਦਾ ਕਦੇ ਗੁੱਸਾ ਹੀ ਨਹੀਂ ਕਰਿਆ, ਨਿਆਣੀ ਆ ਵਿਚਾਰੀ ਹਜੇ।
ਉਹ ਨਹੀਂ ਭੈਣੇ, ਹੁਣ ਨਿਆਣੀ ਨਹੀਂ ਹੈਗੀ ਇਹ। ਬਾਈ ਤੂੰ ਤਾਂ ਇੰਨਾ ਪੜ੍ਹਿਆ ਲਿਖਿਆ, ਇਹਦੀ ਤਾਂ ਸੋਚ ਬਦਲਣ ਦਾ ਮਾੜੀ ਮੋਟੀ।
ਬਾਈ ਮੈਂ ਤਾਂ ਆਪਦਾ ਫਰਜ਼ ਨਿਭਾਤਾ, ਪਰ ਇਹਨੇ ਮੇਰੀ ਕਦੇ ਗੱਲ ਹੀ ਨਹੀਂ ਮੰਨੀ।
ਰੱਬ ਨੇ ਨਾ ਇਨਸਾਨ ਬਣਾਏ ਸੀ ਤੇ ਆਹ ਜਾਤਾਂ ਪਾਤਾਂ ਧਰਮ ਅਸੀਂ ਆਪ ਬਣਾਏ ਆ। ਕੀ ਗੱਲ ਹੋ ਗਈ ਜੇ ਭੈਣ ਦੀ ਮਾਂ ਝਾੜੂ ਪੋਚੇ ਕਰਦੀ ਆ ਲੋਕਾਂ ਦੇ, ਪਰ ਮੰਗ ਕੇ ਤਾਂ ਨਹੀਂ ਖਾਂਦੀ ਕਿਸੇ ਤੋਂ, ਦੋ ਵਕਤ ਦੀ ਰੋਟੀ ਕਮਾ ਕੇ ਖਾਂਦੇ ਆ ਅਗਲੇ।
ਸਹੀ ਕਿਹਾ ਬਾਈ ਤੂੰ, ਪਰ ਇਹਦੇ ਕੋਈ ਗੱਲ ਪੱਲੇ ਪਵੇ ਫੇਰ ਹੀ ਹੈ, ਇਹਦੇ ਨਹੀਂ ਪੱਲੇ ਪੈਂਦੀ ਗੱਲ।
ਨਾਲੇ ਨਾ ਇਸ ਘਰ 'ਚ ਵਿਆਹ ਕੇ ਆਈ ਸੀ, ਕੱਢ ਕੇ ਨਹੀਂ ਲਿਆਂਦੀ, ਲਾਵਾਂ ਲਈਆਂ ਤਾਂ ਲੈ ਕੇ ਆਇਆ। ਵਿਸ਼ਾਲੀ ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਜੇ ਤੇਰੇ ਆਹੀ ਲੱਛਣ ਆ ਨਾ ਤਾਂ ਤੂੰ ਰਹਿ ਇੱਥੇ, ਮੈਂ ਨਹੀਂ ਤੈਨੂੰ ਨਾਲ ਲੈ ਕੇ ਜਾਣਾ।
ਨਹੀਂ ਜੀ।
ਘਟੀਆ ਸੋਚ।
ਭਾਬੀ, ਮੈਨੂੰ ਮਾਫ ਕਰ ਦਿਓ, ਮੇਰੀ ਸੋਚ ਸੱਚੀ ਬਹੁਤ ਛੋਟੀ ਆ। ਮੈਂ ਪਤਾ ਨਹੀਂ ਕੀ ਕੀ ਸੋਚਦੀ ਰਹੀ। ਭਾਬੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਪਲੀਜ਼ ਮੈਨੂੰ ਮਾਫ ਕਰ ਦਿਓ।
ਨਹੀਂ ਨਹੀਂ, ਕੋਈ ਗੱਲ ਨਹੀਂ ਵਿਸ਼ਾਲੀ, ਤੂੰ ਤੇ ਮੇਰੀਆਂ ਛੋਟੀਆਂ ਭੈਣਾਂ ਵਰਗੀ ਆ, ਨਾਲੇ ਤੈਨੂੰ ਤਾਂ ਮੈਂ ਆਪਣੀ ਨਣਦ ਕਦੇ ਸਮਝਿਆ ਹੀ ਨਹੀਂ।
ਜੇ ਆਹੀ ਅਕਲ ਪਹਿਲਾਂ ਲਿਆਉਂਦੀ ਨਾ, ਆਹ ਕੁਛ ਇੱਥੋਂ ਤੱਕ ਹੋਣਾ ਹੀ ਨਹੀਂ ਸੀ। ਚੱਲ ਹੁਣ ਮੇਰੇ ਮੂੰਹ ਕੰਨੀ ਨਾ ਖੜੀ ਝਾਕੀ ਜਾ, ਚਾਹ ਬਣਾ ਲਓ ਭੈਣੇ ਤੁਸੀਂ, ਨਾਲੇ ਕਰੋ ਕੰਮ ਕਰ।
ਆਜੋ ਭਾਬੀ।
ਚੱਲ ਬਈ ਆਪਾਂ ਵੀ ਮਾੜਾ ਕੰਮ ਜਾ ਕੇ ਆਉਣਾ ਤੇ ਆਪਾਂ ਵੀ ਜਾ ਆਈਏ।
ਆ ਜਾ ਬਾਈ।
ਹਾਂ।